ਭੈਣ ਦੇ ਉਹ ਉਹ ਕਰਤਾ ਉਹੀ ਕੰਮ, ਉਹ ਕਰਤਾ ਉਹੀ ਕੰਮ ਉਹ ਤਾਂ ਮੈਂ ਕਰਤਾ ਸੀ। ਉਹ ਸਾਲਾ ਨੇ ਕਿਹੜਾ ਦੇਖਿਆ। ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਸਾਰੇ ਵੀਰ ਭਰਾਵਾਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਚਲੋ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਠੀਕ ਹੈ। ਸਭ ਦੇ ਕਬੂਤਰ ਕਬੂਤਰ ਠੀਕ ਹੈ ਵੀਰੇ, ਠੀਕ ਹੈ, ਘਰ ਪਰਿਵਾਰ ਸਭ ਦੇ ਵਧੀਆ। ਚਲੋ ਪ੍ਰਮਾਤਮਾ ਮਿਹਰ ਕਰੇ, ਠੀਕ ਹੈ। ਉੱਠ ਖੜੇ ਜੀ, ਟਾਈਮ ਹੈਗਾ ਗਾ ਸਾਢੇ ਕੁ ਅੱਠ ਦਾ, ਥੋੜ੍ਹੇ ਜਿਹੇ ਲੇਟ ਹੋ ਗਏ ਅੱਜ। ਦੁੱਧ ਦੁੱਧ ਲਿਆਂਦਾ, ਘਰ ਦਾ ਕੰਮ ਕੀਤਾ, ਤੁਹਾਨੂੰ ਪਤਾ ਸੇਮ ਸ਼ਡਿਊਲ ਹੁੰਦਾ ਆਪਣਾ, ਠੀਕ ਹੈ। ਹੁਣ ਚੱਲਦੇ ਆ ਕੋਠੇ ਤੇ, ਮਿਲਦੇ ਆ ਜਾ ਕੇ ਤੁਹਾਨੂੰ, ਠੀਕ ਹੈ। ਕੋਠੇ ਤੇ ਦਿਖਾਉਂਦੇ ਆ ਜਾਨਵਰ ਜੂਨਵਰ ਜੀ। ਆ ਗਏ ਜੀ ਕੋਠੇ ਤੇ। ਕੋਠੇ ਤੇ ਆਏ ਆ, ਪਰ ਨੁਕਸਾਨ ਹੋ ਗਿਆ ਬਾਹਲਾ ਵੱਡਾ। ਛਤਰੀ ਆਪਣੀ ਡਿੱਗ ਪਈ ਸੀ ਪਰਲੇ ਪਾਸੇ। ਹਾਲਤ ਦੇਖੋ ਛਤਰੀ ਦੀ ਕੀ ਹੋਈ ਪਈ ਆ, ਡਿੰਗੀ ਧੜਿੰਗੀ ਜਲੂਸ ਨਿਕਲ ਗਿਆ, ਇਕੱਠੀ ਹੋ ਗਈ, ਟਾਂਗਾ ਟੁੱਟ ਗਿਆ, ਠੀਕ ਹੈ। ਘਾਟੇ ਹੋਈ ਜਾਂਦੇ ਆ, ਚਲੋ ਘਾਟੇ ਵਾਧੇ ਚੱਲਦੇ ਰਹਿੰਦੇ ਆ, ਠੀਕ ਹੈ। ਬਾਈ ਬਣ ਕੇ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਠੀਕ ਹੈ, ਲਾਈਕ ਕਰੋ, ਠੀਕ ਹੈ। ਚਲੋ ਦਿਖਾਉਂਦੇ ਆ ਤੁਹਾਨੂੰ ਜਾਨਵਰ ਬੈਠੇ ਆਪਣੇ, ਠੀਕ ਹੈ। ਆ ਬੈਠੇ ਆ, ਠੀਕ ਹੈ, ਪੱਠੇ ਪੁੱਠੇ ਸਾਰੇ। ਪੱਠੀ ਬੈਠੀ ਹੈ ਰੋਜੀ ਦੀ, ਠੀਕ ਹੈ। ਆਹ ਪੱਠਾ ਬੈਠਾ ਰੋਜੇ ਦਾ, ਤੇ ਆਹ ਆਪਣੇ ਬਾਜੀ ਜਿੱਤੇ ਲਿਆਜੀ ਦੇ ਕਬੂਤਰ ਦਾ ਪੱਠਾ ਗਾ, ਉਹ ਪਰਲੇ ਪਾਸੇ ਕਿਸੇ ਨੇ ਆਪਾਂ ਨੂੰ ਗਿਫਟ ਕੀਤਾ ਸੀ। ਆਹ ਆਪਣੇ ਘਰ ਦੀ ਕਬੂਤਰੀ ਆ ਪੱਠੀ, ਤੇ ਆਹ ਰੋਜਾ ਤੁਹਾਨੂੰ ਪਤਾ ਝੋਟਾ ਉਨਾਹਠ ਗਿਆਰਾਂ, ਠੀਕ ਹੈ। ਚਲੋ ਪਾਣੀ ਪੂਣੀ ਪਾਉਣੇ ਆ ਇਹਨਾਂ ਨੂੰ, ਪਾਣੀ ਹੋਇਆ ਪਿਆ ਭਾਈ ਖਤਮ, ਠੀਕ ਹੈ। ਦਿਖਾਉਣੇ ਆ ਤੁਹਾਨੂੰ ਗਾਂ, ਫਿਰ ਪਾਣੀ ਪੂਣੀ ਲੈ ਆਈਏ ਥੱਲੋਂ, ਫਿਰ ਕਰਦੇ ਆ ਗੱਲ। ਹਾਂਜੀ, ਪਾਤਾ ਕਬੂਤਰਾਂ ਨੂੰ ਦਾਣਾ, ਠੀਕ ਹੈ, ਪਾਣੀ ਪਾਤਾ, ਉਧਰਲੇ ਨੂੰ ਬਾਅਦ ਚੋਂ ਪਾਵਾਂਗੇ, ਠੀਕ ਹੈ। ਚਲੋ ਫਿਰ ਫਿਰ ਮਿਲਦੇ। ਹਾਂਜੀ, ਅੱਜ ਚੱਲੇ ਬਰਨਾਲੇ ਘਰ ਦਾ ਕੰਮ ਜੇ ਕਰਨ, ਠੀਕ ਹੈ। ਤੇ ਹੋਰ ਤੇ ਮਾੜੇ ਮੋਟੇ ਦੇਖਦੇ ਹੈਗੇ ਕਬੂਤਰਾਂ ਲਈ ਇੱਕ ਅੱਧੀ ਦਵਾਈ ਦਵੂਈ ਹੋਰ, ਠੀਕ ਹੈ। ਹਾਂਜੀ, ਕੁਲਚਾ ਖਾ ਲਓ। ਹਾਂਜੀ, ਨਿਬੇੜਤੇ ਜੀ ਘਰ ਦੇ ਕੰਮ, ਠੀਕ ਹੈ। ਬਰਨਾਲੇ ਤੋਂ ਹੁਣ ਚੱਲੇ ਘਰੇ, ਘਰੇ ਜਾ ਕੇ ਜਾਨਵਰ ਜੂਨਵਰਾਂ ਨੂੰ ਕਰਦੇ ਆ ਚੈੱਕ, ਤੇ ਗਾਹਾਂ ਬਣਾਉਣੇ ਆ ਮੁੜ ਕੇ ਵੀਡੀਓ, ਦੇਖਦੇ ਆਂਗੇ ਸੈੱਟ ਆ। ਬੱਚੇ ਡਾਊਨ ਹੋ ਗਏ ਯਾਰ ਆਪਣੇ, ਠੀਕ ਹੈ। ਤੁਹਾਨੂੰ ਦਿਖਾਉਣੇ ਆ, ਦਿੰਨੇ ਆ ਕੋਈ ਦਵਾਈ ਦਵਾਈ ਪੁੱਛ ਕੇ ਸੈੱਟ ਕਰਦੇ ਆ ਉਹਨਾਂ ਨੂੰ। ਚਲੋ ਮਿਲਦੇ ਆ ਥੋੜੇ ਟਾਈਮ ਦੇ ਵਿੱਚ ਵਿੱਚ ਘਰੇ ਜਾ ਕੇ, ਠੀਕ ਹੈ, ਓਕੇ। ਜਮਾ ਪੈਟਰੋਲ ਪੰਪ ਦੇ ਮੂਹਰੇ ਆ ਕੇ ਕੰਮ ਹੋ ਗਿਆ ਮੋਟਰਸਾਈਕਲ, ਠੀਕ ਆ।
ਸਾਹਮਣੇ ਪੈਟਰੋਲ ਪੰਪ ਖੜਾ ਹੈਗਾ, ਜਮਾਂ ਮੂਹਰੇ ਆ ਕੇ ਮੋਟਰਸਾਈਕਲ ਆ ਖੜ ਗਿਆ, ਲੰਘ ਗਿਆ ਜਮਾਂ ਪੈਟਰੋਲ ਪੰਪ ਤੇ। ਇੰਨਾ ਸਿਆਣਾ ਹੈਗਾ, ਪਰ ਰੁਪਈਏ ਇੱਕ ਵੀ ਨਹੀਂ ਜੇਬ 'ਚ, ਠੀਕ ਹੈ। ਇਹਨੂੰ ਕੋਈ ਜੱਕ ਲਾਉਣਾ ਪਊ ਪਿੰਡ ਪਹੁੰਚਣ ਨੂੰ। ਚਲੋ ਪਿੰਡ ਜਾ ਕੇ ਕਰਦੇ ਆ ਗੱਲ। ਆਹ ਪਾਦਾ ਲੰਬਾ ਪੈਟਰੋਲ ਪੰਪ ਦੇ ਮੂਹਰੇ, ਇਹਦਾ ਕੰਮ ਹੁੰਦਾ ਹੀ ਰਹਿੰਦਾ ਹੈਗਾ, ਧੱਕਾ ਬਾਹਲਾ ਹੁੰਦਾ। ਪਹੁੰਚ ਗਏ ਘਰੇ, ਠੀਕ ਆ। ਬਾਹਲਾ ਖਿੱਚਾ ਲਾ ਕੇ ਚੋਕ ਅੱਗ ਕੱਢਤੀ ਆ, ਖੜਾ ਨੁਕਰ ਗੇਟਾਂ 'ਚ ਆ ਕੇ।
ਹਾਂਜੀ, ਪਹੁੰਚ ਗਏ ਜੀ ਘਰੇ, ਬਹੁਤ ਔਖੇ ਪਹੁੰਚੇ ਆਂਗੇ, ਠੀਕ ਹੈ ਜੀ। ਚਲੋ ਫਿਰ ਚੱਲਦੇ ਹਾਂ ਕੋਠੇ 'ਤੇ, ਜਾਨਵਰਾਂ ਨੂੰ ਪਾਣੀ ਪੂਣੀ ਪਾਇਆ ਜਾਈਏ। ਗਰਮੀ ਬਹੁਤ ਆ ਯਾਰ, ਗਰਮੀ ਦੇ ਵਿੱਚ ਨਾ ਦੁਪਹਿਰੇ ਬਾਈ ਬਣ ਕੇ ਪਾਣੀ ਪਾਇਆ ਕਰੋ ਕਬੂਤਰਾਂ ਨੂੰ ਜ਼ਰੂਰ। ਖੁੱਡੇ ਮਾੜੇ ਜਿਹੇ ਚੈੱਕ ਕਰ ਲਿਆ ਕਰੋ ਚੜ੍ਹ ਕੇ ਕੋਠੇ 'ਤੇ। ਹੁਣ ਰੁੱਤ ਤਾਂ ਰਹੀ ਨਹੀਂ ਡਾਊਨ ਡੂਨ ਵਾਲੀ, ਕੋਈ ਲੋਕ ਬੱਚੇ ਕੱਢੀ ਜਾਂਦੇ ਨਵੇਂ, ਡਾਈ ਡੂਈ ਜਾਂਦੇ, ਚਲੋ ਉਹਨਾਂ ਦਾ ਅੱਡ ਹਿਸਾਬ ਆ ਬਈ, ਆਪਾਂ ਨੂੰ ਉਨੀ ਨਹੀਂ ਨੌਲੇਜ ਹੈਗੀ। ਅਤੇ ਬਾਕੀ ਬਾਈ ਬਣ ਕੇ ਦੁਪਹਿਰੇ ਜ਼ਰੂਰ ਚੜ੍ਹ ਕੇ ਪਾਣੀ ਪਾਇਆ ਕਰੋ, ਦੇਖਿਆ ਕਰੋ, ਠੀਕ ਹੈ। ਚਲੋ ਮਿਲਦੇ ਹਾਂ ਕੋਠੇ 'ਤੇ ਜਾ ਕੇ।
ਜੀ। ਆਹ ਖੁੱਡੇ ਦੀ ਵੀ ਹਾਲਤ ਦਿਖਾ ਦਿੰਦੇ ਆ ਤੁਹਾਨੂੰ, ਠੀਕ ਹੈ। ਉਹਦਾ ਚਲੋ ਆਪਣਾ ਠੀਕ ਹੈ ਖੁੱਡਾ, ਫਿਰ ਵੀ ਜਾਲ ਆ ਸਾਫ਼ ਕਰਨਾ ਸਖਾਲਾ। ਆਹ ਖੁੱਡੇ 'ਚ ਯਾਰ ਮੇਰੀ ਸਲਾਹ ਗੀ ਵੀ ਕਲੀ ਕੁਲੀ ਸਿੱਟ ਕੇ, ਮਿੱਟੀ ਮੁੱਟੀ ਸਿੱਟ ਕੇ, ਠੀਕ ਹੈ, ਇਹਨਾਂ ਨੂੰ ਸਾਰਿਆਂ ਨੂੰ ਮਿੱਟੀ ਮੁੱਟੀ ਲਿਆ ਕੇ ਸਿੱਟਦੇ ਆਂਗੇ ਇੱਥੇ, ਤੁਹਾਨੂੰ ਦਿਖਾਵਾਂਗੇ, ਠੀਕ ਹੈ। ਤੇ ਮੁੜ ਕੇ ਦੁਕਾਨ ਦਕੂਨ ਤੋਂ ਲਿਆਉਂਦੇ ਆ ਮਾੜੀ ਮੋਟੀ ਕਲੀ, ਕੱਲ੍ਹ ਨੂੰ ਕਲੀ ਪਾਵਾਂਗੇ, ਠੀਕ ਹੈ। ਇਹਦੇ ਵਿੱਚ ਲਿਆ ਕੇ ਮਾੜੀ ਮੋਟੀ ਕਬੂਤਰਾਂ ਨੂੰ ਬਾਹਰ ਕੱਢ ਕੇ ਸਪਰੇਅ ਸਪਰੂ ਕਰਦੇ ਆ ਲਿਆ ਕੇ, ਠੀਕ ਹੈ। ਮਾੜਾ ਮੋਟਾ ਪੁੱਛਦੇ ਆ ਆਪਣੇ ਪਿਆ ਗਾ ਘਰੇ।
ਭੈਣ ਦੇ ਉਹ ਉਹ ਕਰਤਾ ਉਹੀ ਕੰਮ, ਉਹ ਕਰਤਾ ਉਹੀ ਕੰਮ ਇਹ ਤਾਂ ਮੈਂ ਡਰਦਾ ਸੀ। ਇਹ ਸਾਲੇ ਨੇ ਕਿਹੜਾ ਦੇਖਿਆ। ਆ ਲਓ ਜੀ, ਦੇਖੋ ਫਿਰ ਕਿਵੇਂ ਲੱਗਿਆ ਸੈੱਟ ਆ ਮਿੱਟੀ। ਠੀਕ ਆ, ਥੋੜ੍ਹੀ ਜਿਹੀ ਆਪਾਂ ਉਹਦੇ ਵਿੱਚ ਸਿੱਟ ਦਿੰਦੇ ਆਂਗੇ ਲਿਆ ਕੇ ਮਾੜੀ ਮੋਟੀ, ਠੀਕ ਹੈ, ਜਾਂ ਫਿਰ ਇੱਥੇ ਇਕੱਠੀ ਕਰ ਲੈਂਦੇ ਹਾਂ, ਉੱਥੇ ਸਿੱਟਤੀ। ਠੀਕ ਹੈ, ਥੋੜ੍ਹੀ ਯਾਰ ਲਾ ਦਿੰਦੇ ਹਾਂ, ਬੱਠਲ ਕੁ ਬਹੁਤ ਸੀਗਾ। ਤੇ ਵਿੱਚ ਥੋੜ੍ਹੇ ਜਿਹੇ ਰੋੜੇ ਜਿਹੜੇ ਕੱਢਦੇ ਆ ਨਾ, ਇਹਨਾਂ ਦੇ ਵੱਜਣ ਬੁੱਝਣ ਨਾ, ਚਲ ਵੱਜਦੇ ਤਾਂ ਹੈ ਹੀ, ਮਾੜੇ ਮੋਟੇ ਇੰਨਾ ਕੁ ਤਾਂ ਚੱਲਦਾ ਹੀ ਆ। ਤੇ ਬਾਕੀ ਬੱਚਿਆਂ ਵਾਲੇ 'ਚ ਸੁੱਟੋ ਯਾਰ ਵੱਧ ਤੋਂ ਵੱਧ ਮਿੱਟੀ ਇਹ 'ਚ, ਠੀਕ ਆ। ਵੀ ਯਾਰ ਜਿਹੜੀਆਂ ਬਿੱਠਾਂ ਬੁੱਠਾਂ ਜਿਹੀਆਂ ਕਰਦੇ ਆ, ਉਹ ਸੋਖ ਲਏ ਮਿੱਟੀ ਸਾਰੀ, ਠੀਕ ਹੈ। ਲਿਓ ਸੁੱਟਤੀ ਇਹਨਾਂ ਦੇ ਵਿੱਚ, ਇਹ ਬਾਕੀ ਫੈਲਾ ਦਿਓ ਇੱਥੇ ਲਿਆ ਕੇ।
ਠੀਕ ਹੈ, ਕਬੂਤਰਾਂ ਦੀ ਆਲਾ ਕੰਮ ਉੱਥੇ ਥੋੜੀ ਜਿਹੀ ਵੱਧ ਪੈ ਗਈ, ਉੱਥੇ ਖਿਲਾਰ ਦੋ, ਖਿਲਾਰ ਕੇ। ਠੀਕ ਹੈ, ਦੱਸਿਓ ਕਿਵੇਂ ਲੱਗੀ ਐਸ ਐਂਡ। ਤੇ ਬੱਚੇ ਰੱਖਦੇ ਇਹਨਾਂ ਦੀ ਲੋਕੇਸ਼ਨ ਤੇ। ਓਕੇ, ਹੁਣ ਛੱਡਦੇ ਆ ਕਬੂਤਰ, ਨਾਲ ਦੀ ਨਾਲ ਦਿਖਾਈ ਜਾਵਾਂਗੇ ਤੁਹਾਨੂੰ। ਠੀਕ ਹੈ, ਜਾਂਦੇ ਦੇਖਿਓ। ਚਲੋ ਚਲੋ ਝੋਟਿਓ, ਗਰਮੀ ਗਰਮੀ ਹੋ ਗਿਆ ਮੈਂ। ਚੱਲ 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 ਚੱਲ, ਜਿਹੜਾ ਰਹਿ ਗਿਆ, ਹਾਏ ਓਏ ਲੰਗੜੋ ਰਹਿ ਗਈ, ਲੰਗੜੋ। ਠੀਕ ਹੈ ਜੀ, ਓਕੇ। ਮਿੱਟੀ ਇਹਨਾਂ ਨੂੰ ਛਿੜਤੀ, ਜਦੋਂ ਸਪਰੇਅ ਸਪਰੂ ਕੀਤੀ, ਠੀਕ ਹੈ, ਉਦੋਂ ਤੁਹਾਨੂੰ ਦਿਖਾਵਾਂਗੇ ਅੱਗੇ। ਕੱਲ ਨੂੰ ਕਰਾਂਗੇ ਸਪਰੇਅ ਸਪਰੂ ਤੇ ਲਿਆ ਕੇ ਕਾਲੀ ਸਿੱਟਾਂਗੇ। ਠੀਕ ਹੈ, ਮਿਲਦੇ ਹਾਂ ਥੋੜੇ ਟਾਈਮ ਬਾਅਦ। ਹਾਂਜੀ, ਕਬੂਤਰ ਹੋ ਗਏ ਆਪਣੇ ਪੂਰੇ ਪੂਰੇ ਫੁੱਲ ਖੁਸ਼ ਆ ਗਏ। ਠੀਕ ਹੈ, ਚੁਗਦੇ ਆ ਮਿੱਟੀ ਮੁੱਟੀ, ਹੁਣ ਪੂਰੇ ਨਜ਼ਾਰਿਆਂ 'ਚ ਆ। ਦੇਖੋ ਖੁਸ਼ ਆ ਪੂਰੇ, ਪਾਉਂਦੇ ਆ ਲੁੱਟੀਆਂ, ਦੇਖੋ ਆਉਂਦੇ ਚੱਬਦੇ। ਹੁਣ ਨਜ਼ਾਰਿਆਂ 'ਚ ਕਬੂਤਰਾਂ ਦਾ ਕੰਮ ਅਸਲੀ। ਮੈਥੋਂ ਗਲਤੀ ਹੋ ਗਈ ਸੀ, ਮਾਫੀ ਤੁਹਾਡੋਂ ਵੀ ਮੰਗਦਾ, ਇਹਨਾਂ ਤੋਂ ਵੀ ਮੰਗਦਾ, ਮੇਰੇ ਪੁੱਤਾਂ ਤੋਂ। ਠੀਕ ਹੈ, ਬਾਈ ਬਣ ਕੇ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਚੜਾਓ ਤਾਂ। ਠੀਕ ਹੈ, ਬਾਕੀ ਪਰਮਾਤਮਾ ਸਭ ਦੇ ਕਬੂਤਰਾਂ ਨੂੰ ਚੜ੍ਹਦੀ ਕਲਾ ਬਖਸ਼ੇ। ਆਪਣੇ ਕੋਲੇ ਆਹੀ ਰਹਿ ਗਏ ਜੋੜੇ, ਠੀਕ ਹੈ, ਘਾਟੇ ਖਾਈ ਜਾਂਦੇ ਆ। ਬਸ ਤੁਹਾਡੀ ਹੈਲਪ ਦੀ ਲੋੜ ਹੈਗੀ। ਠੀਕ ਹੈ, ਤੁਸੀਂ ਆਪਾਂ ਨੂੰ ਕਰੋਗੇ ਸਬਸਕ੍ਰਾਈਬ, ਗਾਹਾਂ ਹੌਲੀ ਹੌਲੀ ਮਾੜਾ ਮੋਟਾ ਆਪਾਂ ਕਰਾਂਗੇ ਜੋੜਿਆਂ ਦਾ ਵੀ ਗਾਹਾਂ। ਠੀਕ ਹੈ, ਲਿਆਵਾਂਗੇ ਜੋੜੇ ਵੀ ਕਿਸੇ ਤੋਂ, ਲੈ ਜੇ ਆਪਣਾ ਹੈਗਾ ਗਾ ਕੋਈ। ਠੀਕ ਹੈ, ਫਿਰ ਕਢਾ ਕੇ ਬੱਚੇ ਨਾ ਫਿਰ ਦਿਖਾਵਾਂਗੇ ਜੁਰਕਾ ਅਗਲੀ ਸੀਜ਼ਨ ਦੇ ਵਿੱਚ। ਜਿਹੜੇ ਆਪਾਂ ਨੂੰ ਘੱਟ ਮਾਪਦੇ ਆ ਨਾ, ਉਹ ਤੁਹਾਡੀ ਭੈਣ ਨੂੰ, ਜਿਨ੍ਹਾਂ ਨੂੰ ਲੱਗਦਾ ਵੀ ਉਹੀ ਤੁਰੇ ਫਿਰਦੇ ਆ, ਦਿਖਾਵਾਂਗੇ ਉਹਨਾਂ ਨੂੰ ਝੱਟ ਇੱਕ ਨਾਲ। ਠੀਕ ਹੈ, ਚਲੋ ਠੀਕ ਹੈ ਜੀ। ਹੋਰ ਜੀ ਸਭ ਠੀਕ ਠਾਕ? ਬਾਕੀ ਜੀ ਅੱਜ ਦੇ ਨਿਮੇੜ ਤੇ ਕੰਮ ਕੁੰਮ, ਠੀਕ ਹੈ, ਬਰਨਾਲੇ ਵੀ ਜਾ ਹੈ, ਠੀਕ ਹੈ, ਉਹ ਵੀ ਸ਼ਾਰਟ ਐਡ ਕਰਾਂਗੇ ਵਿੱਚ। ਠੀਕ ਹੈ, ਚਲੋ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਠੀਕ ਹੈ ਜੀ, ਗੁੱਡ ਨਾਈਟ, ਲਵ you. ਸਭ ਦੇ ਕਬੂਤਰ ਓਕੇ ਰਹਿਣ। Okay, bye, Tata.